Good morning ma'am.
Good morning.
ਕੀ ਕਰਦੇ ਪਏ ਅੱਜ?
ਅੱਜ ਆਪਾਂ ਕਟਿੰਗ ਕਰ ਰਹੇ ਹਾਂ ਹੇਅਰਸ ਦੀ।
ਓਕੇ, ਵਾਹ, ਕਿੰਨੀ ਸੋਹਣੀ ਕਟਿੰਗ ਕੀਤੀ ਤੁਸੀਂ।
ਹਾਂਜੀ, ਬਾਕੀ ਸਟ੍ਰੇਟਿੰਗ ਕਰਕੇ ਵਾਲ ਫਿਰ ਤੁਹਾਨੂੰ ਵਧੀਆ ਲੁੱਕ ਦਿਖਾਉਣੀ ਹੈ ਪ੍ਰੋਪਰ।
ਹਾਂਜੀ ਹਾਂਜੀ, ਬਹੁਤ ਸੋਹਣੇ ਲੱਗਦੇ ਪਏ ਵਾਲ। ਮੇਰਾ ਵੀ ਜੀ ਕਰ ਪਿਆ ਕਟਿੰਗ ਕਰਾਉਣ ਨੂੰ।
ਹਾਂਜੀ, ਕੱਟ ਦਾਂਗੇ ਤੁਹਾਡੇ ਵੀ ਵਾਲ।
ਸਹੀ ਗੱਲ ਏ।
ਤੂੰ ਮੇਰੇ ਕੱਟਦੀ, ਮੈਂ ਤੇਰੇ ਕੱਟਦੀ।
ਸਹੀ ਗੱਲ ਆ, ਵਾਰੀ ਵਾਰੀ।
ਸਹੀ ਗੱਲ।
ਅਮਨ ਨੇ ਰੁੱਸ ਜਾਣਾ, ਉਹਨੇ ਕਹਿਣਾ ਮੈਂ ਵੀ ਕੱਟਣੇ ਆ।
ਕੋਈ ਨਹੀਂ, ਉਹਦੇ ਵੀ ਕੱਟ ਦਾਂਗੇ, ਉਹਦੇ ਲਈ ਕਿਹੜਾ ਨਾ।
ਸਹੀ ਗੱਲ ਏ।
ਹੋਰ ਅੱਜ ਬੜਾ ਨਵਾਂ ਨਵਾਂ ਸੂਟ ਪਾਇਆ, ਕਿੱਥੇ ਜਾਣਾ ਏ?
ਅੱਜ ਸਾਡੇ ਘਰੇ ਭੰਡਾਰਾ ਏ, ਤਾਂ ਕਰਕੇ ਫਿਰ ਸਾਰੇ ਪ੍ਰਾਹੁਣੇ ਆਉਣੇ ਆ।
ਅੱਛਾ, ਤੇਰਾ ਨਵਾਂ ਸੂਟ ਪਾਉਣਾ ਕੋਈ ਜ਼ਰੂਰੀ ਸੀ?
ਹਾਂਜੀ ਹਾਂਜੀ, ਫਿਰ ਮੈਨੂੰ ਵੇਖਣਾ ਨਾ ਸਾਰਿਆਂ ਨੇ।
ਰਿਸ਼ਤਾ ਰੁਸ਼ਤਾ ਤਾਂ ਨਹੀਂ ਪੱਕਾ ਕਰਨਾ?
ਨਹੀਂ ਨਹੀਂ, ਏਡੀ ਛੇਤੀ ਨਹੀਂ।
ਅੱਛਾ।
ਮਸਾਂ ਤਾਂ ਮੈਂ ਜੰਜਾਲ ਚੋਂ ਨਿਕਲੀ ਆ।
ਠੀਕ ਆ, ਕੋਈ ਨਹੀਂ, ਫਿਰ ਕਰ ਕਟਿੰਗ।
ਸਹੀ ਗੱਲ ਏ।
ਦੇਖੀ, ਆਹ ਵਾਲਾ ਸਾਰਾ ਸੈੱਟ ਆ ਨਾ?
ਹਾਂਜੀ।
ਵਧੀਆ ਆ ਰਿਹਾ ਵੀਡੀਓ।
ਬਹੁਤ ਸੋਹਣਾ।
ਸੋ ਗਾਇਸ, ਇੱਥੇ ਅਸੀਂ ਹੁਣ ਆਪਣਾ ਕਸਟਮਰ ਜਿਹੜੇ ਅਟੈਂਡ ਕਰਕੇ, ਉਸ ਤੋਂ ਬਾਅਦ ਮੈਂ ਘਰ ਦਾ ਕੰਮ ਨਿਬੇੜ ਲਿਆ, ਰੋਟੀ ਪਾਣੀ ਖਾ ਲਿਆ ਤੇ ਮੈਂ ਤਿਆਰ ਹੋਈ ਹਾਂ ਇੱਥੇ ਤੇ ਅਸੀਂ ਜਾ ਰਹੇ ਹਾਂ ਆਪਣੇ ਮੱਲਾਂ ਵਾਲੇ ਸ਼ਹਿਰ। ਸਾਡਾ ਛੋਟਾ ਜਿਹਾ ਇੱਕ ਸ਼ਹਿਰ ਆ ਤੇ ਬਾਕੀ ਉੱਥੇ ਆਪਾਂ ਥੋੜੇ ਬਾਲੇ ਸਮਰ ਦੀ ਜਿਹੜੀ ਦੇਖਦੇ ਹਾਂ ਕਲੈਕਸ਼ਨ ਕੀ ਆਈ ਆ, ਕਲੋਥਿੰਗ, ਔਰ ਮੈਂ ਥੋੜੇ ਜਿਹੇ ਕੱਪੜੇ ਖਰੀਦਣੇ ਆ। ਸੋ ਸਰਦਾਰ ਜੀ ਬਾਹਰ ਵੇਟ ਕਰ ਰਹੇ ਆ ਤੇ ਮੈਂ ਚੱਲੀ ਆ। ਸੋ ਚਲੋ ਅੱਜ ਆਪਾਂ ਕਰਦੇ ਆ ਸ਼ਾਪਿੰਗ। ਮੈਨੂੰ ਤੇ ਉਹ ਲੱਗਦਾ ਮੈਂ ਤਾਂ।
ਇੱਕ ਮਿੰਟ, ਮੈਂ ਕਰਾ ਦਿੰਦਾ।
ਇਹਦੇ ਤਾਂ ਕੁੜਤਾ ਪਜਾਮਾ ਸਿਉਂ ਲੈਣਾ।
ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਠੀਕ ਠਾਕ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਬਠਿੰਡੇ। ਸਵੇਰ ਦੇ ਤੁਰੇ ਹੋਏ ਸੀਗੇ ਤੇ ਅੱਜ ਕੋਈ ਅਪਡੇਟ ਨਹੀਂ ਦੇ ਸਕੀ ਸਵੇਰ ਦੀ, ਕਿਉਂਕਿ ਸਾਨੂੰ ਸੀ ਵੀ ਅਸੀਂ ਲੇਟ ਨਾ ਹੋ ਜਾਈਏ, ਸਾਨੂੰ ਕਾਫੀ ਦੂਰ ਪੈ ਜਾਂਦਾ। ਤੇ ਅੱਜ ਅਸੀਂ ਇੱਥੇ ਆਏ ਹਾਂ ਟੈਸਟ ਕਰਾਉਣ। ਮੈਂ ਆਪਦੇ ਕੁਛ ਮੈਡੀਕਲ ਇਸ਼ੂ ਸੀਗੇ ਮੈਨੂੰ ਸਿਹਤ ਸੰਬੰਧੀ। ਸੋ ਇੱਥੇ ਸਾਡੇ ਰਿਲੇਟਿਵ ਮੇਰੇ ਮਾਮਾ ਜੀ ਤੇ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਇੱਥੇ ਡਾਕਟਰ ਬਹੁਤ ਵਧੀਆ ਹੁੰਦੇ ਨੇ ਤੇ ਤੁਸੀਂ ਇੱਥੇ ਟੈਸਟ ਕਰਵਾਓ ਤੇ ਉਸ ਤੋਂ ਬਾਅਦ ਆਪਣੀ ਜਿਹੜੀ ਪ੍ਰੋਬਲਮ ਦਾ ਇਲਾਜ ਕਰਵਾਓ, ਬਿਨਾਂ ਟੈਸਟਾਂ ਤੋਂ ਕੋਈ ਫਾਇਦਾ ਨਹੀਂ ਗਾ। ਤੇ ਇਸ ਕਰਕੇ ਅਸੀਂ ਅੱਜ ਇੱਥੇ ਆਏ ਸੀਗੇ। ਮੈਨੂੰ ਕੁਝ ਕੁ ਹੈਲਥ ਇਸ਼ੂ ਹੈਗੇ ਆ, ਬਾਕੀ ਹੁਣ ਪ੍ਰੋਪਰ ਆਪਦੀ ਸਿਹਤ ਦੀ ਕੇਅਰ ਕਰਦੇ ਆ। ਤੇ ਆਵੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ, ਬਠਿੰਡੇ ਪਹੁੰਚ ਗਏ ਆ। ਤੇ ਬਠਿੰਡੇ ਦਾ ਆਪਾਂ ਇੱਕ ਹੀ ਸਬੂਤ ਆ ਵੀ ਆਪਾਂ ਪਹੁੰਚ ਗਏ ਬਠਿੰਡੇ। ਬਹੁਤ ਵਧੀਆ ਸ਼ਹਿਰ ਆ। ਥਰਮਲ ਪਲਾਂਟ ਤੋਂ ਹੀ ਪਤਾ ਲੱਗ ਜੂਗਾ ਤੁਹਾਨੂੰ ਵੀ ਆਪਾਂ ਪਹੁੰਚ ਗਏ ਬਠਿੰਡੇ। ਬਸ ਲੋਕੇਸ਼ਨ ਲੱਗੀ ਹੋਈ ਆਪਣੀ 7 ਕਿਲੋਮੀਟਰ ਦੀ ਦੂਰੀ ਤੇ ਆਪਾਂ ਨੂੰ ਡੈਸਟੀਨੇਸ਼ਨ ਜਿਹੜੀ ਆ ਮਿਲ ਜਾਣੀ ਆ। ਤੇ ਕਿੰਨਾ ਸੋਹਣਾ ਸ਼ਹਿਰ ਆ। ਅਸੀਂ ਤਾਂ ਹਮੇਸ਼ਾ ਬਾਹਰ-ਬਾਹਰ ਦੀ ਨਿਕਲ ਜਾਈਦਾ, ਕਿਉਂਕਿ ਪਿੰਡ ਸਰਾਵਾਂ ਸਾਡੇ ਨਾਨਕੇ ਮੇਰੇ ਹਸਬੈਂਡ ਦੇ।
Meters, slide right to stay on National Highway 54.
ਅਸੀਂ ਇੱਥੋਂ ਬਾਹਰ-ਬਾਹਰ ਦੀ ਲੰਘ ਜਾਈਦਾ ਹੈ ਤੇ ਬਹੁਤ ਵਧੀਆ ਲੱਗਦਾ ਹੈ। ਇਹ ਛੋਟੇ ਛੋਟੇ ਜਿਹੜੀਆਂ ਸਟਾਲਾਂ ਲੱਗੀਆਂ ਹੁੰਦੀਆਂ, ਬਹੁਤ ਪਿਆਰੀਆਂ ਲੱਗਦੀਆਂ। ਇੱਧਰ ਜਿਹੜੇ ਇਹਨੂੰ ਨਦੀ ਬੋਲਦੇ ਆ,
ਹੂੰ, ਲੇਕ ਜੀ ਹੈ।
ਨਦੀ ਵੇਵ ਬਣੀ ਹੋਈ ਹੈ, ਲੇਕ।
ਲੇਕ।
ਤੇ ਇੱਥੇ ਵੀ ਜਾਂਦੇ ਆ ਨਾ ਕਿ
ਹੂੰ।
Slide right to stay on National Highway 54, then turn left
ਹਾਂ, ਬਣੀਆਂ ਬੋਟਾਂ ਬਾਟਾਂ ਤੇ।
boat ਵਗੈਰਾ ਬਣੀ ਹੋਈ।
to stay on National Highway 54.
Sardar ji ਕਰ ਰਹੇ ਡਰਾਈਵ, ਕਿਵੇਂ ਥੱਕ ਤਾਂ ਨਹੀਂ ਗਏ?
ਥੱਕਣ ਇਹ ਬਹੁਤ
Turn left to stay on National Highway 54.
ਬਾਕੀ ਕਿੰਨੇ ਕੁ ਵਜੇ ਤੁਰ ਪਏ ਸੀਗੇ?
ਆਪਾਂ ਤੁਰੇ ਆ 9 ਵਜੇ, 9:15 ਵਜੇ।
9:15 ਤੇ ਹੁਣ 11 ਕੁ ਵੱਜ ਗਏ ਨਾ। ਇੰਨਾ ਜ਼ਿਆਦਾ ਟਾਈਮ ਤਾਂ ਨਹੀਂ ਲੱਗਾ। ਪਹਿਲੋਂ ਪਹਿਲੋਂ ਲੱਗਦਾ ਹੁੰਦਾ ਸੀ ਵੀ ਜਿਵੇਂ ਹਨਾ ਪਿੰਡ ਸਰਾਵਾਂ ਬਹੁਤ ਦੂਰ ਆ। ਬਾਕੀ ਅਸੀਂ ਸਰਾਵਾਂ ਅੱਜ ਤਾਂ ਨਹੀਂ ਜਾ ਰਹੇ,
Continue on National Highway 54 for 2 kilometers.
ਕੁਝ ਕੁ ਦਿਨ ਠਹਿਰ ਕੇ ਜਾਵਾਂਗੇ। ਸਾਡਾ ਪਹਿਲੋਂ ਇਰਾਦਾ ਬਣਦਾ ਪਿਆ ਸੀਗਾ ਵੀ 2 ਅਪ੍ਰੈਲ ਤੋਂ ਬਾਅਦ ਚ ਨਾਲੇ ਤਾਂ ਸਰਾਵੀਂ ਆ ਜਾਂਗੇ ਤੇ ਨਾਲੇ ਦਵਾਈ ਲੈ ਜਾਂਗੇ, ਪਰ ਹੁਣ ਜਿਵੇਂ ਸਾਡਾ ਇਹ ਇਰਾਦਾ ਬਣਦਾ ਪਿਆ ਵੀ ਨਹੀਂ, ਪਹਿਲੋਂ ਸਿਹਤ ਉਹ 10-12 ਦਿਨ ਪੈ ਜਾਣੇ ਆ ਤੇ ਇੰਨੇ ਦਿਨ ਵੇਟ ਨਹੀਂ ਕਰਨੀ ਚਾਹੀਦੀ।
Head southeast on National Highway 7. Keep left to continue on National Highway 54.
ਜਦੋਂ ਵੀ ਕੋਈ ਪ੍ਰੋਬਲਮ ਹੋਵੇ ਤੇ ਉਹਦਾ ਉਦੋਂ ਹੀ ਹੱਲ ਲੱਭਣਾ ਚਾਹੀਦਾ। ਤੇ ਤਾਂ ਕਰਕੇ ਮੈਂ ਕਿਹਾ ਪਹਿਲਾਂ ਠੀਕ ਹੁੰਨੇ ਆ, ਕਿਉਂਕਿ ਉਹਨਾਂ ਦੇ ਛੋਟਾ ਜਿਹਾ ਬੇਬੀ ਆ, ਬੇਬੀ ਗਰਲ ਆ, ਤੇ ਮੈਂ ਨਹੀਂ ਚਾਹੁੰਦੀ ਕਿ ਆਪਾਂ ਕੋਈ ਹੈਲਥ ਇਸ਼ੂ ਲੈ ਕੇ ਉੱਥੇ ਜਾਈਏ।
Continue on National Highway 54 for 2 kilometers.
proper Waheguru ਕਰੇ ਠੀਕ ਹੋਈਏ ਤੇ ਛੇਤੀ ਛੇਤੀ ਆਪਾਂ ਨਿੱਕੇ ਬੇਬੀ ਨੂੰ ਤੁਹਾਨੂੰ ਮਿਲਾਵਾਂਗੇ 10-12 ਦਿਨ ਤੋਂ ਬਾਅਦ। ਤੇ ਹੁਣ ਆਪਾਂ
Continue on National Highway 7
ਇਸ ਟਾਈਮ ਬਸ ਪਹੁੰਚਣ ਵਾਲੇ ਆ ਤੇ ਟੈਸਟ ਕਰਾ ਕੇ, ਰਿਪੋਰਟਾਂ ਲੈ ਕੇ ਤੇ ਫਿਰ ਤੁਹਾਡੇ ਨਾਲ ਕਰਦੇ ਆ ਬਾਕੀ ਦੀ ਅਪਡੇਟ ਸਾਂਝੀ। ਤੇ ਇਸੇ ਤਰ੍ਹਾਂ ਹੀ ਸਾਡੇ ਨਾਲ ਬਣੇ ਰਹਿਣਾ। ਕਿੱਧਰ ਗਿਆ, ਕਿੱਧਰ ਗਿਆ? ਲਓ ਜੀ, ਹੁਣ ਅਸੀਂ ਚੱਲੇ ਆਂ ਵਾਪਸ ਘਰਾਂ ਨੂੰ, ਪੈਸੇ ਪੂਸੇ ਲਾ ਕੇ।
ਵੋਟਾਂ
ਇੱਧਰ ਚੱਲ ਗਏ ਲੇਕ ਤੇ।
ਘੁਮਾਉਂਦੇ ਵਿੱਚ।
ਹਾਂ, ਇੱਧਰ ਹੋਣੀ ਐਂਟਰੈਂਸ। ਚਲੋ ਜੀ, ਹੁਣ ਗੋ ਟੂ ਅੰਮ੍ਰਿਤਸਰ ਨੂੰ ਚੱਲੀਏ। ਤੇ ਹੁਣ ਅਸੀਂ ਵਾਪਸੀ ਕਰ ਲਈ ਆ, ਡਾਕਟਰਾਂ ਤੋਂ ਲਵਾ ਲਈ ਆ ਛਿੱਲ। ਬਾਕੀ ਰਿਪੋਰਟਾਂ ਸਭ ਠੀਕ ਠਾਕ, ਇੱਕ ਬਸ ਜਿਹੜੀ ਮੇਨ ਪ੍ਰੋਬਲਮ ਸੀ ਉਹੀ ਆਈ ਆ। ਸਾਨੂੰ ਇਹ ਡਰ ਸੀ ਵੀ ਕਿਤੇ ਹੋਰ ਨਾ ਕੋਈ ਜ਼ਿਆਦਾ ਮੇਜਰ ਪ੍ਰੋਬਲਮ ਨਾ ਹੋਵੇ, ਤੇ ਬਾਕੀ ਖੁਸ਼ੀ ਦੀ ਗੱਲ ਹੈ, ਸੈਟਅਪ ਆ। ਹਾਂ, ਡਾਕਟਰ ਵਧੀਆ ਸੀਗਾ ਹਨਾ, ਸਟਾਫ ਵੀ ਬੜਾ ਵਧੀਆ ਸੀਗਾ, ਸਾਨੂੰ ਬੜਾ ਵਧੀਆ ਉਹਨਾਂ ਨੇ ਹੈਂਡਲ ਕੀਤਾ। ਜਿਵੇਂ ਸਾਨੂੰ ਨੌਲੇਜ ਨਹੀਂ ਸੀ ਕਿੱਧਰ ਜਾਣਾ ਕਿੱਧਰ ਆਉਣਾ, ਆਪੇ ਸਾਨੂੰ ਉਹਨਾਂ ਨੇ ਗਾਈਡ ਕਰੀ ਗਏ ਨਾ। ਬਾਕੀ ਹੁਣ ਚੱਲਦੇ ਆ ਘਰੇ, ਤੇ ਜੇ ਰਾਹ 'ਚ ਕੋਈ ਗੱਲਬਾਤ ਕਰਨੀ ਹੋਈ ਤੇ ਤੁਹਾਡੇ ਨਾਲ ਕਰਾਂਗੇ, ਨਹੀਂ ਤਾਂ ਘਰੇ ਜਾ ਕੇ ਤੁਹਾਡੇ ਨਾਲ ਕਰਦੇ ਆ ਗੱਲਾਂ ਬਾਤਾਂ, ਤੇ ਇਸੇ ਤਰ੍ਹਾਂ ਹੀ ਬਣੇ ਰਹੋ। ਤੇ ਹੁਣ ਆ ਗਏ ਅਸੀਂ ਮਖੂ, ਮਖੂ ਤੋਂ ਜਾ ਰਹੇ ਹਾਂ ਘਰ, ਤੇ ਰਸਤੇ ਵਿੱਚ ਸਾਨੂੰ ਮਿਲ ਗਿਆ ਆਈਸਕ੍ਰੀਮ ਵਾਲਾ। ਤੇ ਜੀਰੇ ਤੋਂ ਆਪਾਂ ਕੀ ਖਾਧੇ ਸੀਗੇ? ਠੀਕ ਹੈ, ਰੈਪ ਖਾਧੇ ਸੀ ਨਾ।
ਰੋਲ, ਰੈਪ।
ਹਨੇਰਾ ਹੋ ਗਿਆ ਹੁਣ ਤਾਂ, ਆ ਜਗਦਾ ਨਹੀਂ ਪਿਆ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਘਰ, ਤੇ ਹਨੇਰਾ ਹੀ ਹੋ ਗਿਆ ਆਉਂਦੇ ਆਉਂਦੇ, ਕਿਉਂਕਿ ਬਹੁਤ ਜ਼ਿਆਦਾ ਟੈਸਟ ਵਗੈਰਾ ਕਰਨੇ, ਫਿਰ ਇੱਕ ਦੀ ਰਿਪੋਰਟ ਦੂਜੇ ਦੀ ਰਿਪੋਰਟ, ਇੱਕ ਕਾਊਂਟਰ ਤੋਂ ਦੂਜੇ ਤੇ ਦੂਜੇ ਤੋਂ ਤੀਜੇ। ਤੇ ਭੁੱਖ ਲੱਗੀ ਸੀ, ਜੀਰੇ ਤੋਂ ਅਸੀਂ ਰੈਪ ਖਾਧੇ। ਤੇ ਹੁਣ ਅਸੀਂ ਮਖੂ ਆਏ ਸੀ, ਮਖੂ ਸਾਨੂੰ ਆਈਸਕ੍ਰੀਮ ਵਾਲਾ ਮਿਲ ਗਿਆ, ਤੇ ਮੈਂ ਲਈ ਆਹ ਵਾਲੀ ਆਈਸਕ੍ਰੀਮ, ਤੇ ਸਰਦਾਰ ਜੀ ਨੇ ਕਿਹੜੀ ਲਈ ਆ? ਖੋਏ ਵਾਲੀ।
ਇਹ ਵਾਲੀ ਖੋਏ ਵਾਲੀ।
ਹਾਂਜੀ, ਤੇ ਹੁਣ ਅਸੀਂ ਆਈਸਕ੍ਰੀਮ ਖਾ ਕੇ ਸਾਡੀ ਤਾਂ ਹੋ ਗਈ ਪੇਟ ਪੂਜਾ। ਜੱਗ ਸਿਰ ਨੂੰ ਕਵਾਂਗੇ ਆਪਦਾ ਆਪੇ ਖਾਣ ਪੀਣ ਦਾ ਇੰਤਜ਼ਾਮ ਕਰ ਲੈ। ਤੇ ਬਾਕੀ ਹੁਣ ਜਾਂਦੇ ਆ ਘਰੇ, ਦਿੰਨੇ ਆ ਤੁਹਾਨੂੰ ਘਰ ਦੀ ਅਪਡੇਟ। ਘਰੇ ਕੋਮਲ ਤੇ ਅਮਨ ਤਿਆਰੀ ਕਰਦੇ ਪਏ ਕੱਲ ਦੀ ਬ੍ਰਾਈਡਲ ਦੀ, ਤੇ ਬ੍ਰਾਈਡਲ ਦੇ ਨਾਨ ਬ੍ਰਾਈਡਲ ਜਿਹੜੇ ਬਾਕੀ ਸਾਰੇ ਲਹਿੰਗੇ ਉਹਨਾਂ ਨੇ ਤਿਆਰ ਕਰਕੇ ਰੱਖ ਲਏ ਆ। ਕੱਲ ਮੰਮੀ ਕੇ ਘਰੇ ਬ੍ਰਾਈਡਲ ਤਿਆਰ ਕਰਨੀ ਆਪਾਂ, ਤੇ ਬਾਕੀ ਉਹਦੀਆਂ ਭੈਣਾਂ ਭਾਬੀਆਂ ਸਾਰਿਆਂ ਨੇ ਤਿਆਰ ਹੋਣਾ ਹੈ। ਤੇ ਕੱਲ ਨੂੰ ਹੋਣ ਵਾਲੇ ਅਸੀਂ ਫੁੱਲ ਬਿਜ਼ੀ। ਸੋ ਹੁਣ ਚੱਲਦੇ ਆ ਘਰੇ।